Welcome ਜੀ ਤੁਹਾਡਾ ਆਪਣੇ ਚੈਨਲ ਦੇ ਵਿੱਚ। ਅੱਜ ਤੁਹਾਨੂੰ ਆਪਾਂ ਦੱਸਾਂਗੇ, ਆਪਣੇ ਕੋਲੇ ਨਾ ਇੱਕ ਤਾਂ ਦੇਖੋ ਜੀ ਕੱਟ ਵਰਕ ਜਿਹੀ ਵਾਲੀ ਲੈਸ ਹੈਗੀ, ਇਸ ਤਰ੍ਹਾਂ ਕੱਟਾਂ ਜਿਹੀ ਵਾਲੀ, ਤੇ ਇੱਕ ਆਪਣੇ ਕੋਲੇ ਆ ਬਰੀਕ ਲੈਸ ਹੈ। ਜਿਹੜੀ ਇਹ ਬਰੀਕ ਲੈਸ ਹੈਗੀ, ਇਹ ਆਪਣੇ ਕੋਲੇ ਘਰੇ ਲੈਸ ਪਈ ਸੀ, ਆਪਾਂ ਉਹਦੇ ਚੋਂ ਹੀ ਕੱਟ ਕੇ ਲਈ ਹੈਗੀ ਇਹ ਲੈਸ। ਤੇ ਇਹਦੇ ਨਾਲ ਨਾ ਆਪਣੇ ਕੋਲੇ ਅੱਜ ਨਾ ਇੱਕ ਬੱਚੇ ਦਾ ਸੂਟ ਹੈਗਾ, ਉਹਦੇ ਸੂਟ ਦੇ ਘੇਰੇ ਤੇ ਆਪਾਂ ਡਿਜ਼ਾਈਨ ਕਰਾਂਗੇ। ਤੇ ਤੁਸੀਂ ਇਹ ਡਿਜ਼ਾਈਨ ਆਪਦੇ ਸੂਟ ਦੇ ਘੇਰੇ ਤੇ, ਬਾਹਾਂ ਤੇ ਕਰ ਸਕਦੇ ਹੋਗੇ, ਤੇ ਇਹ ਬਹੁਤ ਹੀ ਸੋਹਣਾ ਡਿਜ਼ਾਈਨ ਬਣ ਜਾਂਦਾ, ਤੁਸੀਂ ਦੇਖਿਓ ਜੀ। ਤੇ ਤੁਸੀਂ ਆਪਦਾ ਤੁਹਾਡਾ ਕੋਈ ਵੀ ਪਾਰਟੀ ਵੇਅਰ ਸੂਟ ਹੈਗਾ, ਇਸ ਤਰ੍ਹਾਂ ਯਾਨੀ ਕਿ ਲੈਸ ਲਿਆ ਕੇ ਤੇ ਤੁਸੀਂ ਉਹਨੂੰ ਡਿਜ਼ਾਈਨ ਕਰ ਸਕਦੇ ਹੋ। ਪਹਿਲਾਂ ਨਾ ਆਪਾਂ ਨੀਚੇ ਯਾਨੀ ਕਿ 1.5 ਇੰਚੀ ਛੱਡਿਆ, ਜ਼ਿਆਦਾ ਆਪਾਂ ਜ਼ਿਆਦਾ ਫੋਲਡ ਨਹੀਂ ਕਰਦੇਗੇ ਘੇਰਾ। 1.5 ਇੰਚ ਛੱਡ ਕੇ ਤੇ ਨਾ ਆਪਾਂ ਜਿਹੜੀ ਬਰੀਕ ਲੈਸ ਹੈਗੀ, ਪਹਿਲਾਂ ਆਪਾਂ ਇਹ ਲਾਵਾਂਗੇ। ਥੋੜਾ ਜਿਹਾ ਆਪਾਂ ਮਸ਼ੀਨ ਤੇ ਯਾਨੀ ਕਿ ਜਿਹੜਾ ਬਖਾ ਥੋੜਾ ਜਿਹਾ ਵੱਡਾ ਕਰ ਲਿਆ ਤੋਪਾ ਇਹਦਾ। 1.5 ਇੰਚ ਛੱਡ ਕੇ ਬਸ ਇਹਦੇ ਉੱਪਰ ਉੱਪਰ ਹੀ ਇੱਕ ਆਪਾਂ ਸੀਨ ਲਾ ਲਾਂਗੇ। ਬਹੁਤ ਛੇਤੀ ਤੇ ਬਹੁਤ ਸੌਖਾ ਡਿਜ਼ਾਈਨ ਬਣ ਜਾਂਦਾ ਇਹ, ਬਹੁਤ ਹੀ ਸੌਖਾ, ਬਣ ਵੀ ਬਹੁਤ ਛੇਤੀ ਜਾਂਦਾ ਇਹ। ਹੁਣ ਆਪਾਂ ਨਾ ਫਿਰ ਤੋਂ ਯਾਨੀ ਕਿ ਜਿਹੜੀ ਉਹ ਦੂਜੀ ਜਿਹੜੀ ਚੌੜੀ ਲੈਸ ਸੀ ਕੱਟ ਵਰਕ ਵਾਲੀ, ਉਹ ਲੈ ਲਈ। ਉਹ ਲੈਸ ਲੈ ਕੇ ਨਾ ਤੇ ਉਹਨੂੰ ਇਸ ਤਰ੍ਹਾਂ ਉੱਪਰ ਰੱਖ ਕੇ ਤੇ ਇਹਦੇ ਜਮਾ ਨਾ ਉੱਪਰ ਸਿਰੇ ਜੇ ਤੇ ਇੱਕ ਸੀਨ ਲਾ ਲਈ। ਜਿਹੜੀ ਐਕਸਟਰਾ ਲੈਸ ਆ ਉਹ ਆਪਾਂ ਕੱਟਤੀ ਨਾਲੋਂ, ਆਪਾਂ ਉਨੀ ਲੈਸ ਹੀ ਰੱਖੀ ਹੈ ਜਿੰਨੀ ਆਪਾਂ। ਤੇ ਹੁਣ ਆਪਾਂ ਫਿਰ ਤੋਂ ਦੁਬਾਰਾ ਤੋਂ ਉਹ ਲੈਸ ਲੈ ਲਈ। ਇਹਦੇ ਨੀਚੇ ਨਾ ਆਪਾਂ ਕੋਈ ਪੇਪਰ ਪੇਸਟਿੰਗ ਲਾਈ ਹੈਗੀ ਵੀ ਆਪਣੀ ਫਿਨਿਸ਼ਿੰਗ ਵਧੀਆ, ਸਫਾਈ ਵਧੀਆ ਆ ਜੇ। ਤੇ ਹੁਣ ਆਪਾਂ ਫਿਰ ਤੋਂ ਉਹੀ ਲੈਸ ਲੈ ਲਾਂਗੇ। ਲੈਸ ਨੂੰ ਨਾ ਇਹਦੇ ਉੱਪਰ ਇਸ ਤਰ੍ਹਾਂ ਯਾਨੀ ਕਿ ਇਸ ਤਰ੍ਹਾਂ ਰੱਖ ਲਾਂਗੇ ਵੀ ਆਪਣਾ ਡਿਜ਼ਾਈਨ ਬਣ ਜੇ ਵਧੀਆ ਇਸ ਤਰ੍ਹਾਂ। ਆਪਣਾ ਪੁੱਠ ਸਿੱਧੇ ਦੇਖ ਲੈਣੇ, ਲੈਸ ਦਾ ਪੁੱਠਾ ਪਾਸਾ ਯਾਨੀ ਕਿ ਨੀਚੇ, ਸਿੱਧਾ ਪਾਸਾ ਉੱਪਰ ਕਰ ਲਾਂਗੇ ਲੈਸ ਦਾ। ਇਹਦੇ ਉੱਪਰ ਉੱਪਰ ਰੱਖ ਕੇ ਨਾ ਲੈਸ ਨੂੰ ਤੇ ਇਸ ਤਰ੍ਹਾਂ ਹੀ ਆਪਾਂ ਫਿਰ ਤੋਂ ਦੁਬਾਰਾ ਤੋਂ ਇਹ ਲੈਸ ਲਾਈ ਇਸ ਤਰ੍ਹਾਂ।
ਹੁਣ ਜਿਹੜੀ ਲੈਸ ਲਾਈ ਹੈ ਨਾ, ਇਹਦੇ ਨਾਲ ਆਪਾਂ ਯਾਨੀ ਕਿ ਜਿਹੜੇ ਇਹਦੇ ਤੇ ਸਾਰੇ ਤੇ ਜਿਹੜੇ ਕੱਟ ਵਰਕ ਜਿਹੇ ਨੇ, ਇਹ ਕੱਟ ਜਿਹੇ ਨੇ, ਇਹਨਾਂ ਦੇ ਉੱਪਰ ਇਸ ਤਰ੍ਹਾਂ ਨਾ ਮਸ਼ੀਨ ਸਾਰਿਆਂ ਤੇ ਵੀ ਯਾਨੀ ਕਿ ਮਸ਼ੀਨ ਨਾਲ ਉਹ ਕਰ ਲਾਂਗੇ ਅਟੈਚ ਇਹਨਾਂ ਨੂੰ, ਵੀ ਇਹ ਉੱਠਣ ਜੇ ਨਾ। ਇਸ ਤਰ੍ਹਾਂ ਇਹਦੇ ਉੱਪਰ ਉੱਪਰ ਨਾ ਸੀਨ ਲਾ ਲਾਂਗੇ। ਤੁਸੀਂ ਗਮ ਨਾਲ ਵੀ ਇਹਨਾਂ ਨੂੰ ਚਿਪਕਾ ਸਕਦੇ, ਗਮ ਨਾਲ ਚਿਪਕੇ ਕੇ ਨਾ ਤੇ ਉੱਪਰ ਪ੍ਰੈਸ ਨਾਲ ਉਹ ਕਰ ਦਿਓ, ਤਾਂ ਵੀ ਇਹ ਨਹੀਂ ਉੱਠਦੇ ਹੈਗੇ। ਆਪਾਂ ਪਰ ਸੀਨ ਹੀ ਲਾਤੀ ਇਹਦੇ ਉੱਪਰ ਇਸ ਤਰ੍ਹਾਂ ਸਾਰਿਆਂ ਦੇ ਉੱਤੇ ਲਾ ਕੇ ਨਾ ਆਪਾਂ ਤੁਹਾਨੂੰ ਫੇਰ ਦਿਖਾਉਣੇ ਹੈਗੇ ਅੱਗੇ। ਇਹਨਾਂ ਤੇ ਸਾਰਿਆਂ ਤੇ ਲਾ ਲਈਏ ਆਪਾਂ, ਫਿਰ ਤੁਹਾਨੂੰ ਆਪਾਂ ਅੱਗੇ ਦਿਖਾਉਣੇ ਹੈਗੇ ਲਾ ਕੇ ਸਾਰੇ ਤੇ। ਆ ਦੇਖੋ ਜੀ, ਆਪਾਂ ਸਾਰਿਆਂ ਤੇ ਇਹਨਾਂ ਤੇ ਸੀਨ ਲਾ ਲਈ ਸੀ। ਹੁਣ ਆਪਾਂ ਫਿਰ ਤੋਂ ਬਰੀਕ ਲੈਸ ਲੈ ਲਾਂਗੇ, ਉਹੀ ਜਿਹੜੀ ਆਪਾਂ ਪਹਿਲਾਂ ਲਈ ਸੀਗੀ, ਨੀਚੇ ਲਾਈ ਹੈ ਜਿਹੜੀ। ਤੇ ਇਹਦੇ ਨਾਲ ਜਿਵੇਂ ਆਪਾਂ ਨੀਚੇ ਉੱਪਰ ਇੱਕ ਇੱਕ ਸੀ ਉਹ ਲਾਤੀ ਸੀ ਮਸ਼ੀਨ ਨਾਲ ਸੀਨ, ਇਸ ਤਰ੍ਹਾਂ ਹੀ ਹੁਣ ਲਾ ਲਾਂਗੇ। ਇਹਦੇ ਉੱਪਰ ਉੱਪਰ ਹੀ ਆਪਾਂ ਸਿਲਾਈ ਮਸ਼ੀਨ ਨਾਲ ਉਹ ਕਰ ਲਾਂਗੇ। ਬਹੁਤ ਸੌਖਾ ਡਿਜ਼ਾਈਨ ਹੈਗਾ। ਤੁਸੀਂ ਵੀ ਇਸ ਤਰ੍ਹਾਂ ਲੈਸ ਲਿਆ ਕੇ ਆਪਦੇ ਸੂਟ ਜਾਂ ਤੁਹਾਡਾ ਕੋਈ ਵੀ ਕੋਈ ਪਾਰਟੀ ਵੇਅਰ ਜਾਂ ਕੋਈ ਸਿਲਕੀ ਸੂਟ ਹੈਗਾ, ਉਹਦੇ ਉੱਤੇ ਇਸ ਤਰ੍ਹਾਂ ਡਿਜ਼ਾਈਨ ਕਰ ਸਕਦੇ ਹੋਗੇ ਤੇ ਨਾਲੇ ਲੱਗਦਾ ਵੀ ਬਹੁਤ ਸੋਹਣਾ ਗਾ ਬਣਿਆ ਵਿਆ। ਤੇ ਆਹ ਦੇਖੋ ਜੀ, ਆਪਣਾ ਪੂਰਾ ਡਿਜ਼ਾਈਨ ਬਣ ਕੇ ਤਿਆਰ ਹੋ ਗਿਆ। ਤੇ ਨੀਚੇ ਆਪਾਂ ਨਾ ਇਹਨੂੰ ਇਸ ਤਰ੍ਹਾਂ ਫੋਲਡ ਕਰ ਲਾਂਗੇ, ਵੀ ਫੋਲਡ ਕਰਕੇ ਬਾਅਦ ਚ ਤਰਪਾਈ ਕਰ ਦਾਂਗੇ ਇਹਦੇ ਤੇ, ਘੇਰੇ ਤੇ। ਤੇ ਤੁਸੀਂ ਵੀ ਇਸ ਤਰ੍ਹਾਂ ਯਾਨੀ ਕਿ ਆਪਦੇ ਸੂਟ ਤੱਕ ਸੂਟ ਆ ਤੁਹਾਡਾ, ਸੂਟ ਤੇ ਯਾਨੀ ਕਿ ਸੂਟ ਤੇ ਬਾਹਾਂ ਤੇ ਇਸ ਤਰ੍ਹਾਂ ਡਿਜ਼ਾਈਨ ਪਾ ਸਕਦੇ ਹੋਗੇ। ਤੇ thank you ਜੀ ਆਪਣੀ ਫੁੱਲ ਵੀਡੀਓ ਵਾਚ ਕਰਨ ਲਈ। ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਤੁਹਾਨੂੰ ਆਪਣੀ ਵੀਡੀਓ ਕਿਵੇਂ ਲੱਗੀ। ਤੇ thank you once again, bye bye.